ਸਤਿ ਸ਼੍ਰੀ ਅਕਾਲ, ABP ਸਾਂਝਾ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਖੇਤੀਬਾੜੀ ਦੇ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ ਤੇ ਅੱਜ ਅਸੀਂ ਗੱਲ ਕਰਾਂਗੇ ਆਲੂਆਂ ਦੀ ਅਗੇਤੀ ਖੇਤੀ ਦੀ। ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਲੂ ਦੀ ਮੰਗ ਕਾਫੀ ਵੱਧ ਜਾਂਦੀ ਹੈ। ਸਤੰਬਰ ਮਹੀਨੇ ਅਗੇਤੀ ਆਲੂ ਦੀ ਬਿਜਾਈ ਕਰਕੇ ਕਿਸਾਨ ਮੋਟਾ ਮੁਨਾਫਾ ਕਮਾ ਸਕਦੇ ਨੇ।
ਪੰਜਾਬ ਦੀ ਆਰਥਿਕ ਹਾਲਤ ਸੁਧਾਰਨ ਵਿੱਚ ਖੇਤੀਬਾੜੀ ਦਾ ਮੁੱਖ ਯੋਗਦਾਨ ਰਿਹਾ ਹੈ। ਇਸ ਲਈ ਤਾਂ ਇਹ ਛੋਟੇ ਜਿਹੇ ਸੂਬੇ ਨੂੰ ਭਾਰਤ ਦੇ ਅੰਨ ਭੰਡਾਰ ਵਜੋਂ ਵੀ ਜਾਣਿਆ ਜਾਂਦਾ ਹੈ। ਇੱਥੇ ਹੋਰ ਫਸਲਾਂ ਦੀ ਤਰ੍ਹਾਂ ਆਲੂ ਦੀ ਖੇਤੀ ਵੀ ਇੱਕ ਅਹਿਮ ਯੋਗਦਾਨ ਰੱਖਦੀ ਹੈ। ਬਾਕੀ ਫਸਲਾਂ ਦੇ ਮੁਕਾਬਲੇ ਆਲੂਆਂ ਤੋਂ ਵੱਧ ਝਾੜ ਮਿਲਣ ਅਤੇ ਥੋੜ੍ਹੇ ਸਮੇਂ ਦੀ ਹੋਣ ਕਾਰਨ ਇਸ ਨੂੰ ਨਕਦੀ ਫਸਲ ਵੀ ਕਿਹਾ ਜਾਂਦਾ ਹੈ। ਦੇਸ਼ ਵਿੱਚ ਪੰਜਾਬ ਦਾ ਆਲੂਆਂ ਦੀ ਪੈਦਾਵਾਰ ਵਿੱਚ ਚੌਥਾ ਸਥਾਨ ਹੈ। ਸਤੰਬਰ ਮਹੀਨੇ ਵਿੱਚ ਆਲੂਆਂ ਦੀ ਅਗੇਤੀ ਕਿਸਮ ਦੀ ਬਿਜਾਈ ਕੀਤੀ ਜਾ ਸਕਦੀ ਹੈ। ਇਹ ਮਹੀਨਾ ਆਲੂ ਦੀ ਬਿਜਾਈ ਲਈ ਬੜਾ ਹੀ ਢੁਕਵਾਂ ਹੈ ਅਤੇ ਤਾਪਮਾਨ ਵੀ ਇਸ ਲਈ ਢੁਕਵਾਂ ਹੁੰਦਾ ਹੈ। ਸਤੰਬਰ ਦੇ ਮਹੀਨੇ ਸਟੋਰ ਵਿੱਚੋਂ ਬੀਜ ਕੱਢ ਦਿਓ ਅਤੇ ਇਸ ਨੂੰ ਹਵਾਦਾਰ ਕਮਰੇ ਵਿੱਚ, ਜਿੱਥੇ ਰੋਸ਼ਨੀ ਘੱਟ ਹੋਵੇ, ਪਤਲੀ ਤਹਿ ਵਿੱਚ ਵਿਛਾ ਦਿਓ। ਇਹਨਾਂ ਨੂੰ ਦਿਨ ਵਿੱਚ ਇੱਕ ਵਾਰ ਹਿਲਾਓ ਅਤੇ ਪੁੰਗਰੇ ਹੋਏ ਹਿੱਸੇ ਜਦੋਂ 0.5 ਤੋਂ 1 ਸੈਂਟੀਮੀਟਰ ਤੱਕ ਲੰਬੇ ਹੋ ਜਾਣ ਤਦ ਇਸ ਦੀ ਬਿਜਾਈ ਕਰੋ। ਬਿਮਾਰੀ ਰਹਿਤ ਵਧੀਆ ਬੀਜਾਂ ਦੀ ਵਰਤੋਂ ਕਰੋ। ਬਿਜਾਈ ਤੋਂ ਪਹਿਲਾਂ ਬੀਜ ਨੂੰ 0.25% ਐਮੀਸਾਨ ਜਾਂ ਟੈਫਾਸਾਨ ਦੇ ਘੋਲ ਵਿੱਚ 10 ਮਿੰਟ ਲਈ ਭਿਉਂ ਦਿਓ। ਆਲੂ ਦੀ ਖੇਤੀ ਵਿੱਚ ਖਾਦਾਂ ਦੀ ਵਰਤੋਂ ਹੁੰਦੀ ਹੈ, ਪਰ ਕਈ ਵਾਰ ਕਿਸਾਨ ਵੱਧ ਝਾੜ ਲੈਣ ਦੇ ਲਾਲਚ ਲਈ ਲੋੜ ਤੋਂ ਵੱਧ ਖਾਦਾਂ ਦੀ ਵਰਤੋਂ ਕਰਦਾ ਹੈ, ਪਰ ਇਸ ਨਾਲ ਕਿਸਾਨ ਨੂੰ ਫਾਇਦਾ ਹੋਣ ਦੀ ਥਾਂ ਨੁਕਸਾਨ ਹੁੰਦਾ ਹੈ। ਇਸ ਲਈ ਖਾਦਾਂ ਦੀ ਯੋਗ ਵਰਤੋਂ ਨਾਲ ਕਿਸਾਨ ਖਰਚੇ ਘਟਾ ਸਕਦਾ ਹੈ ਅਤੇ ਆਲੂ ਦਾ ਝਾੜ ਵਧਾ ਸਕਦਾ ਹੈ। ਬਿਜਾਈ ਸਮੇਂ 80 kilo urea, 155 kilo single super phosphate ਅਤੇ 40 ਕਿਲੋ ਮਿਊਰੇਟ ਆਫ ਪੋਟਾਸ਼ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਓ। ਖੇਤ ਵਿੱਚ 20 ਟਨ ਰੂੜੀ ਜਾਂ ਹਰੀ ਖਾਦ ਪਾਓ। ਆਲੂ ਦੀ ਖੇਤੀ ਵਿੱਚ ਨਦੀਨਾਂ ਦੀ ਸਮੱਸਿਆ ਬਣੀ ਰਹਿੰਦੀ ਹੈ, ਇਸ ਲਈ ਸਮੇਂ ਸਿਰ ਨਦੀਨਾਂ ਦਾ ਖਾਤਮਾ ਬੇਹੱਦ ਜ਼ਰੂਰੀ ਹੈ। ਐਟਰਾਟਾਫ 50 ਘੁਲਣਸ਼ੀਲ ਜਾਂ ਸੈਨਕੋਰ 70 ਤਾਕਤ 200 ਗ੍ਰਾਮ ਜਾਂ ਸਟੌਂਪ 30 ਤਾਕਤ 1 ਲੀਟਰ ਪ੍ਰਤੀ ਏਕੜ ਦੇ ਹਿਸਾਬ ਦੀ ਨਦੀਨ ਉਗਣ ਤੋਂ ਪਹਿਲਾਂ ਗ੍ਰੈਮੋਕਸੋਨ 50 ਮਿਲੀਲੀਟਰ ਪ੍ਰਤੀ ਏਕੜ ਜਦੋਂ ਬਹੁਤ ਸਾਰੇ ਨਦੀਨ ਉਗਾਏ ਹੋਣ ਅਤੇ ਆਲੂਆਂ ਦੀ ਫਸਲ ਸਿਰਫ 5-10% ਤੱਕ ਉੱਗੀ ਹੋਵੇ ਤਾਂ ਛਿੜਕਾਅ ਕਰੋ। 250 ਤੋਂ 300 ਲੀਟਰ ਪਾਣੀ ਨੈਪਸੈਕ ਪੰਪ ਲਈ ਅਤੇ 100 ਲੀਟਰ ਪਾਣੀ ਮੋਟਰ ਵਾਲੇ ਪੰਪ ਲਈ ਪ੍ਰਤੀ ਏਕੜ ਵਰਤੋ। ਸਤੰਬਰ ਮਹੀਨੇ ਵਿੱਚ ਆਲੂ ਦੀ ਕੀਤੀ ਬਿਜਾਈ ਕਿਸਾਨਾਂ ਨੂੰ ਕਾਫੀ ਮੁਨਾਫਾ ਦਿੰਦੀ ਹੈ, ਕਿਉਂਕਿ ਇਹ ਅਗੇਤਾ ਆਲੂ ਨਵੰਬਰ ਯਾਨੀ ਸਮੇਂ ਤੋਂ ਪਹਿਲਾਂ ਮੰਡੀਆਂ ਵਿੱਚ ਆਉਣ ਕਾਰਨ ਕਿਸਾਨਾਂ ਨੂੰ ਮੁਨਾਫਾ ਦਿੰਦਾ ਹੈ। ਇਸ ਲਈ ਸਤੰਬਰ ਮਹੀਨੇ ਦੀ ਆਲੂ ਦੀ ਬਿਜਾਈ ਫਾਇਦੇ ਦਾ ਸੌਦਾ ਹੋ ਸਕਦੀ ਹੈ।
ਆਲੂ ਦੀ ਬਿਜਾਈ ਕਿਸਾਨਾਂ ਦੇ ਲਈ ਕਿਸ ਤਰ੍ਹਾਂ ਲਾਹੇਵੰਦ ਸਾਬਤ ਹੋ ਸਕਦੀ ਹੈ ਤੇ ਇਸ ਨੂੰ ਹੋਰ ਕਿਸ ਤਰ੍ਹਾਂ ਮੁਨਾਫਾਖੋਰ ਸਾਬਤ ਕੀਤਾ ਜਾ ਸਕਦਾ ਹੈ, ਇਸ ਬਾਰੇ ਵਿਸਥਾਰ 'ਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਾਗਬਾਨੀ ਵਿਭਾਗ ਪੰਜਾਬ ਦੇ ਜੁਆਇੰਟ ਡਾਇਰੈਕਟਰ ਡਾਕਟਰ ਗੁਰਕਮਲ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਡਾਕਟਰ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ। ਕਿਸਾਨ ਵੀਰੋ, ਤੁਸੀਂ ਵੀ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਟੀਵੀ ਸਕਰੀਨ ਦੇ ਹੇਠਾਂ ਆ ਰਹੇ ਨੰਬਰਾਂ ਤੇ ਸਾਡੇ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ ਤੇ ਆਲੂ ਦੀ ਅਗੇਤੀ ਖੇਤੀ ਦੇ ਬਾਰੇ ਤੁਸੀਂ ਸਾਰੀ ਜਾਣਕਾਰੀ ਡਾਕਟਰ ਸਾਹਿਬ ਤੋਂ ਹਾਸਲ ਕਰ ਸਕਦੇ ਹੋ। ਡਾਕਟਰ ਸਾਹਿਬ, ਪਹਿਲਾਂ ਇਹ ਦੱਸੋ ਕਿ ਆਲੂ ਦੀ ਅਗੇਤੀ ਖੇਤੀ ਦਾ ਫਾਇਦਾ ਕੀ ਹੈ?
ਆਲੂ ਦੀ ਅਗੇਤੀ ਖੇਤੀ ਦਾ ਫਾਇਦਾ ਇਹ ਆ ਕਿ ਇਸ ਤੋਂ ਬਾਅਦ ਆਪਾਂ ਕਣਕ ਦੀ ਫਸਲ ਜਾਂ ਦੂਸਰੀਆਂ ਫਸਲਾਂ ਲੈ ਕੇ ਕ੍ਰੌਪ ਰੋਟੇਸ਼ਨ ਦੇ ਵਿੱਚ ਥੋੜ੍ਹੇ ਸਮੇਂ 'ਚ ਵੱਧ ਮੁਨਾਫਾ ਕਿਸਾਨ ਕਮਾ ਸਕਦਾ ਹੈ। ਸੋ ਇਸ ਪੱਖ ਤੋਂ 15 ਸਤੰਬਰ ਦੇ ਕਰੀਬ ਆਲੂ ਦੀ ਬਿਜਾਈ ਦਾ ਸਮਾਂ, ਅਗੇਤੀ ਬਿਜਾਈ ਦਾ, ਉਹ ਸ਼ੁਰੂ ਹੋ ਜਾਂਦਾ ਔਰ ਜਿਹਦੇ ਵਿੱਚ ਤਾਪਮਾਨ ਨੂੰ ਦੇਖ ਕੇ ਬਿਜਾਈ ਕੀਤੀ ਜਾਂਦੀ ਹੈ।
ਜੀ। ਜੀ।
ਦਿਨ ਦਾ ਤਾਪਮਾਨ 30 ਡਿਗਰੀ ਦੇ ਕਰੀਬ ਹੋਣਾ ਚਾਹੀਦਾ, ਉਸ ਤੋਂ ਥੋੜ੍ਹਾ ਜਿਹਾ ਘੱਟ ਹੋਵੇ, ਔਰ ਰਾਤ ਦਾ ਤਾਪਮਾਨ 20 ਡਿਗਰੀ ਤੋਂ ਥੋੜ੍ਹਾ ਘੱਟ ਹੋਵੇ, ਅਤੇ ਇਹ ਢੁਕਵਾਂ ਸਮਾਂ ਆਲੂ ਦੀ ਅਗੇਤੀ ਬਿਜਾਈ ਦਾ।
ਜੀ।
ਜੇ ਤਾਪਮਾਨ ਇਸ ਤੋਂ ਵੱਧ ਹੁੰਦਾ ਤਾਂ ਉਹ ਉਸ ਮੌਕੇ 'ਤੇ ਆਲੂ ਦੀ ਬਿਜਾਈ ਨਹੀਂ ਕਰਨੀ ਚਾਹੀਦੀ, ਕਿਉਂਕਿ ਫਿਰ ਇਹਦਾ ਬੀਜ ਜਿਹੜਾ ਜ਼ਮੀਨ 'ਚ ਖਰਾਬ ਹੁੰਦਾ।
ਜੀ। ਡਾਕਟਰ ਸਾਹਿਬ, ਆਲੂ ਦੀ ਅਗੇਤੀ ਬਿਜਾਈ ਦੇ ਲਈ ਕਿਸਮਾਂ ਕਿਹੜੀਆਂ-ਕਿਹੜੀਆਂ ਵਧੀਆ ਨੇ?
ਜ਼ਿਆਦਾਤਰ ਕੁਫਰੀ ਚੰਦਰਮੁਖੀ ਪਹਿਲਾਂ ਚੱਲਦੀ ਆ ਰਹੀ ਸੀ, ਹੁਣ ਦੋ ਤਿੰਨ ਕਿਸਮਾਂ ਹੋਰ ਚੰਗੀਆਂ ਜੁੜੀਆਂ, ਜਿਨ੍ਹਾਂ ਵਿੱਚ ਕੁਫਰੀ ਅਸ਼ੋਕਾ, ਪੁਖਰਾਜ ਅਤੇ ਕੁਫਰੀ ਸੂਰੀਆ, ਇਹ ਬਹੁਤ ਵਧੀਆ ਕਿਸਮਾਂ ਔਰ ਜਿਹੜੀਆਂ ਕਿ ਕਰੀਬ 70 ਦਿਨ ਤੋਂ 90 ਦਿਨ ਦੇ ਵਿੱਚ ਵਿੱਚ ਬੜਾ ਚੰਗਾ ਝਾੜ ਦਿੰਦੀਆਂ।
ਜੀ। ਜੀ।
ਹਾਂ।
ਇਹ ਕਿਸਮਾਂ ਡਾਕਟਰ ਸਾਹਿਬ ਜੋ ਤੁਸੀਂ ਦੱਸੀਆਂ ਨੇ, ਕੁਫਰੀ ਕਿਸਮ ਦੱਸੀ ਹੈ ਜਾਂ ਪੁਖਰਾਜ ਕਿਸਮ ਦੱਸੀ ਹੈ, ਕਿਸਾਨ ਵੀਰ ਜੇਕਰ ਇਹ ਕਿਸਮਾਂ ਖਰੀਦਣੀਆਂ ਚਾਹੁੰਦੇ ਨੇ, ਯਾਨੀ ਕਿ ਬਿਜਾਈ ਦੇ ਲਈ ਇਹ ਕਿਸਮਾਂ ਲੈਣੀਆਂ ਚਾਹੁੰਦੇ ਨੇ, ਤਾਂ ਉਹਨਾਂ ਨੂੰ ਕੀ ਕਰਨਾ ਪਵੇਗਾ?
ਇਹਦੇ ਤਿੰਨ ਚਾਰ ਸੋਮੇ ਆ ਜਿੱਥੋਂ ਕਿ ਬਹੁਤ ਵਧੀਆ ਕੁਆਲਿਟੀ ਦਾ ਵਾਇਰਸ ਫਰੀ ਬੀਜ ਇਹਨਾਂ ਕਿਸਮਾਂ ਦਾ ਉਪਲਬਧ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਬਾਗਬਾਨੀ ਵਿਭਾਗ ਦੇ ਸੀਡ ਫਾਰਮ ਆ, ਜਿਨ੍ਹਾਂ ਤੋਂ ਪੁਟਾਈ ਉਪਰੰਤ ਫਰਵਰੀ ਦੇ ਵਿੱਚ ਅਸੀਂ ਵਿਕਰੀ ਕਰਦੇ ਹਾਂ ਇਹਨਾਂ ਕਿਸਮਾਂ ਦੀ। ਦੂਸਰਾ Central Potato Research Station Jalandhar ਹੈ, ਉੱਥੋਂ ਇਹ ਵਧੀਆ ਬੀਜ ਉਪਲਬਧ ਹੁੰਦਾ ਹੈ। ਫਿਰ ਨੈਸ਼ਨਲ ਸੀਡ ਕਾਰਪੋਰੇਸ਼ਨ ਹੈ, ਉਹ ਵੀ ਇਹ ਸਰਟੀਫਾਈਡ ਸੀਡ ਜਿਹੜੀ ਅਵੇਲੇਬਲ ਕਰਦੀ ਹੈ। ਇਹਦੇ ਨਾਲ ਹੀ ਕੋਈ ਰਜਿਸਟਰਡ ਫਾਰਮਰ ਆ ਜਿਹੜੇ ਕਿ ਵਧੀਆ ਢੰਗ ਦੇ ਨਾਲ ਸੀਡ ਪਲੋਟ ਟੈਕਨੀਕ ਦੇ ਨਾਲ ਆਲੂ ਦਾ ਬੀਜ ਤਿਆਰ ਕਰਕੇ ਇਹ ਦਿੰਦੇ ਨੇ ਕਿਸਾਨਾਂ।
ਜੀ। ਜੀ। ਡਾਕਟਰ ਸਾਹਿਬ, ਬਾਗਬਾਨੀ ਵਿਭਾਗ ਦੇ ਵੱਲੋਂ ਆਲੂ ਦੀ ਖੇਤੀ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਸਬਸਿਡੀ ਮੁਹੱਈਆ ਕਰਵਾਈ ਜਾ ਰਹੀ ਹੈ?
ਜੀ, ਇਹ ਵੱਖ-ਵੱਖ ਚੀਜ਼ਾਂ ਵਾਸਤੇ, ਜਿਸ ਤਰ੍ਹਾਂ ਕਿ ਜੋ ਦਵਾਈਆਂ ਸਪਰੇਅ ਵਾਸਤੇ ਵਰਤਦੇ ਆ, ਕੀੜੇ ਮਾਰ ਦਵਾਈਆਂ, ਉੱਲੀ ਨਾਸ਼ਕ ਦਵਾਈਆਂ ਬਿਮਾਰੀਆਂ ਵਾਸਤੇ, ਉਹ 50% ਸਬਸਿਡੀ ਦੇ ਉੱਪਰ ਬਾਗਬਾਨੀ ਮਹਿਕਮੇ ਦੇ ਦਫ਼ਤਰਾਂ ਤੋਂ ਅਵੇਲੇਬਲ ਹੁੰਦੀਆਂ। ਉਹਦੇ ਨਾਲ ਹੀ ਮਸ਼ੀਨੀਕਰਨ ਮਦਦ ਤਹਿਤ ਕੌਮੀ ਬਾਗਬਾਨੀ ਮਿਸ਼ਨ ਹੇਠ ਬਿਜਾਈ ਦੀਆਂ ਮਸ਼ੀਨਾਂ ਜਿਹੜੀਆਂ ਉਹ ਵੀ ਦਿੱਤੀਆਂ ਜਾਂਦੀਆਂ, ਸਪਰੇਅ ਪੰਪ ਜਿਹੜੇ ਆ ਉਹ 40% ਸਬਸਿਡੀ 'ਤੇ ਕਿਸਾਨਾਂ ਨੂੰ ਉਪਲਬਧ ਕਰਵਾਏ ਜਾਂਦੇ।
ਜੀ। ਪੰਜਾਬ ਦੀ ਗੱਲ ਕਰੀਏ ਤਾਂ ਡਾਕਟਰ ਸਾਹਿਬ, ਆਲੂ ਦੀ ਖੇਤੀ ਦੇ ਅਧੀਨ ਪੰਜਾਬ ਦਾ ਕਿੰਨਾ ਕੁ ਰਕਬਾ ਆਉਂਦਾ?
ਕੁੱਲ 87,000 ਹੈਕਟੇਅਰ ਰਕਬਾ ਆਲੂ ਦੀ ਖੇਤੀ ਥੱਲੇ ਹੈ, ਜਿਹਦੇ ਤੋਂ ਕਰੀਬ 22 ਲੱਖ ਟਨ ਆਲੂ ਅਸੀਂ ਪੈਦਾ ਕਰ ਰਹੇ ਹਾਂ।
ਜੀ। ਜੀ।
ਹਾਲਾਂਕਿ ਪੰਜਾਬ ਜਿਹੜਾ ਮੁੱਖ ਤੌਰ 'ਤੇ ਇੱਕ 3 ਮਹੀਨੇ ਦੀ ਇੱਥੇ ਵਿੰਡੋ ਕਹਿੰਦੇ ਆਪਾਂ, ਮੌਕਾ ਹੈ ਜਿੱਥੇ ਐਫਰਟ ਫਰੀ ਯਾਨੀ ਕਿ ਤੇਲੇ ਤੋਂ ਆਜ਼ਾਦ ਸਮਾਂ ਹੈ, ਅਸੀਂ ਸੀਡ ਪ੍ਰੋਡਕਸ਼ਨ ਬਹੁਤ ਚੰਗੀ ਕੁਆਲਿਟੀ ਦੀ ਕਰ ਸਕਦੇ ਹਾਂ। ਪੰਜਾਬ ਸਾਰੇ ਭਾਰਤ ਵਿੱਚ ਮੋਹਰੀ ਹੈ ਇਸ ਪੱਖ ਤੋਂ।
ਡਾਕਟਰ ਸਾਹਿਬ, ਖੇਤੀ ਵਿਭਿੰਨਤਾ ਦੀ ਗੱਲ ਤਾਂ ਕੀਤੀ ਜਾਂਦੀ ਹੈ, ਖੇਤੀ ਵਿਭਿੰਨਤਾ ਦੇ ਦਾਇਰੇ ਅੰਦਰ ਜੇਕਰ ਅਸੀਂ ਇਸ ਖੇਤੀ ਦੀ ਗੱਲ ਕਰੀਏ ਤਾਂ ਇੱਕ ਵਧੀਆ ਕਿੱਤਾ ਮੰਨਿਆ ਜਾ ਸਕਦਾ ਹੈ, ਪਰ ਘੱਟੋ ਘੱਟ ਸਮਰਥਨ ਮੁੱਲ ਦੀ ਦਿੱਕਤ ਆਉਂਦੀ ਹੈ, ਮੰਡੀਕਰਨ ਦੀ ਸਮੱਸਿਆ ਆਉਂਦੀ ਹੈ। ਪਰ ਜੇ ਗੱਲ ਆਲੂ ਦੀ ਕਰੀਏ ਤਾਂ ਇਸ ਦੇ ਮੰਡੀਕਰਨ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ?
ਮੰਡੀਕਰਨ ਦੇ ਸੰਬੰਧ ਵਿੱਚ ਇਹ ਵੀ ਜੇ ਚੰਗੀ ਕੁਆਲਿਟੀ ਦਾ ਆਲੂ ਪੈਦਾ ਕੀਤਾ ਜਾਏ, ਕਿ ਕੱਚਾ ਮਾਲ ਹੋਣ ਕਰਕੇ ਇਹਨੂੰ ਕੋਈ ਸਪੋਰਟ ਪ੍ਰਾਈਸ ਦਾ ਸਿਸਟਮ ਤਾਂ ਨਹੀਂ ਹੈ, ਪਰ ਵਧੀਆ ਕੁਆਲਿਟੀ ਦਾ ਸੀਡ ਬਣਾ ਕੇ ਕਿਸਾਨ ਜਿਹੜੇ ਆ ਵੱਡੇ ਪੱਧਰ 'ਤੇ, ਸਾਰੇ ਕੌਮੀ ਪੱਧਰ 'ਤੇ ਵੇਚ ਰਹੇ ਆ। ਔਰ ਇਸ ਵਾਰ ਤੇ ਸਗੋਂ ਪਾਕਿਸਤਾਨ ਨੂੰ ਵੀ ਇੱਥੋਂ ਕਾਫੀ ਵੱਡੀ ਪੱਧਰ 'ਤੇ ਆਲੂ ਗਿਆ।
ਜੀ।
ਸੋ ਉਹਦੇ ਨਾਲ ਇਸ ਵਾਰ ਕੋਈ ਚੰਗਾ ਰੇਟ ਰਿਹਾ ਔਰ ਬੜੇ ਚੰਗੇ ਪੈਸੇ ਥੋੜ੍ਹੇ ਸਮੇਂ ਦੇ ਵਿੱਚ ਕਮਾਏ ਗਏ ਕਿਸਾਨਾਂ ਵੱਲੋਂ।
ਜੀ ਡਾਕਟਰ ਸਾਹਿਬ, ਅਸੀਂ ਬਿਜਾਈ ਤੇ ਆਵਾਂਗੇ। ਮੈਂ ਚਾਹੂੰਗਾ ਕਿ ਵਿਸਥਾਰ 'ਚ ਕਿਸਾਨ ਵੀਰਾਂ ਨੂੰ ਇਹ ਦੱਸੋ ਕਿ ਬਿਜਾਈ ਤੋਂ ਪਹਿਲਾਂ ਬੀਜ ਨੂੰ ਸੋਧਣ ਦੇ ਲਈ ਕਿਹੜੀਆਂ-ਕਿਹੜੀਆਂ ਜਿਹੜੀਆਂ ਤਕਨੀਕਾਂ ਹੈਗੀਆਂ ਨੇ?
ਸਭ ਤੋਂ ਪਹਿਲਾਂ ਜੋ ਕੋਲਡ ਸਟੋਰ ਤੋਂ ਆਲੂ ਬਾਹਰ ਕੱਢਿਆ ਜਾਂਦਾ ਤੇ ਇੱਕਦਮ ਬਿਜਾਈ ਦੇ ਕਾਬਲ ਨਹੀਂ ਹੁੰਦਾ ਹੈ।
ਜੀ।
ਇਹਨੂੰ ਛਾਂ ਦੇ ਵਿੱਚ, ਸ਼ੈੱਡਾਂ ਦੇ ਵਿੱਚ ਬੋਰੀਆਂ ਕੱਢ ਕੇ ਪਹਿਲਾਂ ਤਾਂ ਬੋਰੀ ਨੂੰ ਲੰਮੇ ਇੱਕ ਪਾਸੇ ਨੂੰ ਪਾਇਆ ਜਾਂਦਾ ਹੈ, ਅਗਲੇ ਦਿਨ ਬੋਰੀ ਨੂੰ ਪਲਟਾਈ ਕਰਕੇ ਦੂਜੇ ਪਾਸੇ ਪਾਉਂਦੇ ਆ, ਫਿਰ ਅਗਲੇ ਦਿਨ ਉਹ ਬੋਰੀਆਂ ਦੋ ਜੋੜ ਕੇ ਖੜ੍ਹੀਆਂ ਕਰ ਲਈਦੀਆਂ ਤਾਂ ਕਿ ਆਲੂ ਦਾ ਪਾਣੀ ਅੰਦਰੋਂ ਸੁੱਕ ਜਾਏ, ਕਿਉਂਕਿ ਕਈ ਵਾਰੀ ਥੋੜ੍ਹਾ ਬਹੁਤਾ ਗਲਿਆ ਆਲੂ ਬਾਕੀਆਂ ਨੂੰ ਵੀ ਖਰਾਬ ਕਰਦਾ ਜੇ ਪਹਿਲੇ ਦਿਨ ਹੀ ਬੋਰੀ ਖੋਲ੍ਹ ਕੇ ਸੁਕਾਉਣਾ ਸ਼ੁਰੂ ਕਰ ਲਈਏ।
ਜੀ। ਜੀ।
ਸੋ ਇਹ 48 ਘੰਟੇ ਬਾਅਦ ਇਸ ਤਰ੍ਹਾਂ ਸੁਕਾ ਕੇ ਆਲੂ ਨੂੰ ਫਿਰ ਆਪਾਂ ਬਾਹਰ ਕੱਢ ਕੇ ਖਿਲਾਰ ਲੈਂਦੇ ਹਾਂ।
ਜੀ।
ਉਹ ਜਦੋਂ ਫਿਰ ਸਪਰਾਊਟ ਸੁਕਾਉਣ ਤੋਂ ਬਾਅਦ ਮੁੜ ਕੇ ਇਹਨੂੰ ਬੋਰੀਆਂ 'ਚ ਬੰਦ ਕਰਦੇ ਟਰੀਟਮੈਂਟ ਤੋਂ ਬਾਅਦ, ਜਿਹਦੇ ਵਿੱਚ ਐਮੀਸਾਨ ਦਵਾਈ ਜਾਂ ਟੈਫੇਸਾਨ 2.5 ਗ੍ਰਾਮ ਪਰ ਲੀਟਰ ਆਫ ਪਾਣੀ ਦੇ ਵਿੱਚ ਪਾ ਕੇ 10 ਮਿੰਟ ਤੱਕ ਡੁਬੋ ਕੇ ਉਹਨੂੰ ਟਰੀਟਮੈਂਟ ਕਰਦੇ ਹਾਂ। ਉਸ ਤੋਂ ਉਪਰੰਤ ਇਹ ਬੋਰੀਆਂ 'ਚ ਬੰਦ ਕਰਕੇ ਇਹਨੂੰ ਰੱਖ ਲਿਆ ਜਾਂਦਾ। ਜਦੋਂ ਇਹਦੀ ਸਪਰਾਊਟਸ ਨਿਕਲ ਆਉਂਦੇ ਆ, ਜੋ ਮਤਲਬ ਅੱਧਾ ਸੈਂਟ mm ਦੇ ਲਾਗੇ ਕਰੀਬ ਹੁੰਦੇ ਆ, ਉਸ ਮੌਕੇ ਇਹਨਾਂ ਨੂੰ ਬਿਜਾਈ ਵਾਸਤੇ ਵਰਤਿਆ ਜਾਂਦਾ ਹੈ।
ਜੀ। ਜੀ, ਇਹ ਤਾਂ ਗੱਲ ਰਹੀ ਬਿਜਾਈ ਤੋਂ ਪਹਿਲਾਂ ਦੀਆਂ ਸਾਵਧਾਨੀਆਂ ਦੀ। ਡਾਕਟਰ ਸਾਹਿਬ, ਜਦੋਂ ਅਸੀਂ ਬੀਜ ਨੂੰ ਖੇਤ ਵਿੱਚ ਲੈ ਕੇ ਜਾਂਦੇ ਹਾਂ ਤਾਂ ਉਸ ਸਮੇਂ ਦੌਰਾਨ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਜਦੋਂ ਬੀਜ ਖੇਤ 'ਚ ਲੈ ਕੇ ਜਾਂਦੇ ਹਾਂ, ਇੱਕ ਤੇ ਜਿਹੜੇ ਇਹਦੇ ਸਪਰਾਊਟ ਹੋਏ ਉਹਨੂੰ ਟੁੱਟਣ ਤੋਂ ਬਚਾਉਣਾ ਚਾਹੀਦਾ, ਉਹ ਹੈਂਡਲਿੰਗ ਦੇ ਵਿੱਚ ਬਹੁਤ ਧਿਆਨ ਵਰਤਣ ਦੀ ਲੋੜ ਹੈ। ਬਾਕੀ ਜਦੋਂ ਅਸੀਂ ਮਾਰਕੇ ਦੇ ਨਾਲ ਆਲੂ ਦਾ ਕੇਰਾ ਕਰਦੇ ਹਾਂ, ਉਸ ਤੋਂ ਬਾਅਦ ਇੱਕਦਮ ਮਿੱਟੀ ਨਹੀਂ ਚਾੜ੍ਹਨੀ ਚਾਹੀਦੀ। ਆਮ ਤੌਰ 'ਤੇ ਸ਼ਾਮ ਦੇ ਟਾਈਮ 'ਤੇ ਇਹ ਮਾਰਕੇ ਨਾਲ ਆਲੂ ਕੇਰੇ ਨਾਲ ਵਿਛਾ ਕੇ ਅਗਲੇ ਦਿਨ ਸਵੇਰੇ ਜਦੋਂ ਆਲੇ ਦੁਆਲੇ ਦੀ ਮਿੱਟੀ ਠੰਡੀ ਹੋ ਜਾਂਦੀ ਤੇ ਉਸ ਮੌਕੇ ਇਹਨੂੰ ਕਵਰ ਕੀਤਾ ਜਾਂਦਾ, ਕਿਉਂਕਿ ਜੇ ਅਸੀਂ ਉਸੇ ਮੌਕੇ ਕਵਰ ਕਰਦੇ ਹਾਂ ਤੇ ਗਰਮ ਮਿੱਟੀ ਕਈ ਵਾਰੀ ਆਲੂ ਨੂੰ ਖਰਾਬ ਕਰਦੀ ਹੈ, ਸਾੜਦੀ ਹੈ।
ਜੀ। ਜੀ।
ਸੋ ਸਵੇਰ ਦੇ ਟਾਈਮ 'ਤੇ ਕਰਾਂਗੇ, ਸਾਰੀ ਰਾਤ ਦੀ ਮਿੱਟੀ ਠੰਡੀ ਹੋਈ ਹੁੰਦੀ ਹੈ ਔਰ ਉਹਦੇ ਨਾਲ ਕਾਫੀ ਫਾਇਦਾ ਹੁੰਦਾ ਹੈ।
ਜੀ। ਜੀ ਡਾਕਟਰ ਸਾਹਿਬ, ਸਾਡੇ ਨਾਲ ਇੱਕ ਕਾਲਰ ਜੁੜੇ ਨੇ ਨਾਭਾ ਤੋਂ, ਗੁਲਜ਼ਾਰ ਸਿੰਘ ਜੀ। ਗੁਲਜ਼ਾਰ ਜੀ, ਕੀ ਸਵਾਲ ਆ ਤੁਹਾਡਾ?
ਜਾਣਨਾ ਚਾਹੁੰਦੇ ਹਾਂ, ਇਹ ਜਿਹੜਾ ਅਗੇਤਾ ਆਲੂ ਹੈ, ਇਹਨੂੰ ਸਟੋਰ ਮਤਲਬ ਕੀਤਾ ਜਾ ਸਕਦਾ, ਸੰਭਾਲ ਕੇ ਰੱਖਿਆ ਜਾ ਸਕਦਾ?
ਅਗੇਤੇ ਆਲੂ ਦੀ ਜਿਹੜੀ ਸ਼ੈਲਫ ਲਾਈਫ ਕਹਿ ਦਿੰਦੇ, ਉਹ ਬਹੁਤ ਮਾੜੀ ਹੁੰਦੀ, ਚੰਗੀ ਨਹੀਂ ਹੁੰਦੀ, ਕਿਉਂਕਿ ਇਹਦੀ ਪਕਾਈ ਨਹੀਂ ਹੋਈ ਹੁੰਦੀ। ਆਮ ਤੌਰ 'ਤੇ ਇਹ 60 ਦਿਨ ਬਾਅਦ ਹੀ ਪੱਟਿਆ ਜਾਂਦਾ, 60, 65, 70 ਦਿਨ ਮੰਡੀ ਦੇ ਰੇਟ ਮੁਤਾਬਕ।
ਜੀ।
ਇਹਨੂੰ ਕੋਸ਼ਿਸ਼ ਕੀਤੀ ਜਾਂਦੀ ਕਿ ਸਾਰੇ ਦਾ ਸਾਰਾ ਇਹ ਮੌਕੇ 'ਤੇ ਮੰਡੀ ਕਰਤਾ ਜਾਵੇ, ਕਿਉਂਕਿ ਉਸ ਮੌਕੇ ਰੇਟ ਕਾਫੀ ਚੰਗਾ ਹੁੰਦਾ ਹੈ।
ਜੀ। ਬਿਮਾਰੀਆਂ ਦੀ ਗੱਲ ਕਰੀਏ ਤਾਂ ਡਾਕਟਰ ਸਾਹਿਬ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਸ ਫਸਲ ਨੂੰ ਖਦਸ਼ਾ ਬਣਿਆ ਰਹਿੰਦਾ?
ਸਭ ਤੋਂ ਵੱਧ ਖਤਰਨਾਕ ਬਿਮਾਰੀ ਹੈ ਲੇਟ ਬਲਾਈਟ। ਅਰਲੀ ਬਲਾਈਟ ਅਗੇਤੇ ਆਲੂ ਨੂੰ ਬਹੁਤ ਘੱਟ ਆਉਂਦੀ ਆ, ਉਸ ਲਈ ਟਾਈਮ ਨਹੀਂ ਹੁੰਦਾ। ਸੋ ਲੇਟ ਬਲਾਈਟ ਜਿਹੜੀ ਆ, ਉਹਦੇ ਵਾਸਤੇ ਵਿਗਿਆਨੀਆਂ ਵੱਲੋਂ ਉਹ ਸਮਾਂ ਨਿਸ਼ਚਿਤ ਕੀਤਾ ਗਿਆ ਹੈ, ਤਾਪਮਾਨ ਤੇ ਨਮੀ ਨੂੰ ਦੇਖ ਕੇ, ਮੌਸਮ ਦੇਖ ਕੇ ਐਡਵਾਂਸ ਦੱਸ ਦਿੱਤਾ ਜਾਂਦਾ ਹੈ ਕਿ ਇਹ ਬਿਮਾਰੀ ਹੁਣ ਆਉਣ ਵਾਲੀ ਹੈ।
ਜੀ।
ਪਰ ਇਹ ਜਦੋਂ ਅਸੀਂ ਅਰਲੀ ਬਿਜਾਈ ਕਰਦੇ ਹਾਂ 15 ਸਤੰਬਰ ਦੇ ਲਾਗੇ, ਅਕਤੂਬਰ ਦੇ ਮਹੀਨੇ 'ਚ ਇਹ ਅਕਸਰ ਬਿਮਾਰੀ ਨਹੀਂ ਆਉਂਦੀ। ਨਵੰਬਰ ਦੇ ਪਹਿਲੇ ਹਫਤੇ ਸਾਨੂੰ ਇੱਕ ਮੈਂਡੇਟਰੀ ਸਪਰੇਅ ਹੈ, ਜਿਹੜੀ ਕਿ ਅਸੀਂ ਇੰਡੋਫਿਲ M45 ਦੀ ਕਰ ਸਕਦੇ ਹਾਂ, ਕਵਚ ਦੀ ਕਰ ਸਕਦੇ ਹਾਂ, ਸੋ ਐਂਟਰਾਕੋਲ ਦੀ ਕਰ ਸਕਦੇ ਹਾਂ।
ਜੀ।
ਉਹ 2 ਗ੍ਰਾਮ ਪਰ ਲੀਟਰ ਪਾਣੀ ਦੇ ਹਿਸਾਬ ਨਾਲ ਉਹ ਸਪਰੇਅ ਆਪਾਂ ਕਰ ਲਈਏ, ਪਰ 250 ਤੋਂ 300 ਲੀਟਰ ਪਾਣੀ ਲਾਉਣਾ ਜ਼ਰੂਰੀ ਹੈ ਤਾਂ ਕਿ ਉੱਤੇ ਥੱਲੇ ਪੱਤੇ ਸਾਰੇ ਉਹਦੇ ਚੰਗੀ ਤਰ੍ਹਾਂ ਵੈਟ ਹੋ ਜਾਣ।
ਜੀ।
ਸੋ ਇਹ ਖਾਸ ਗੱਲ ਹੈ ਜਿਹਦਾ ਧਿਆਨ ਦੇਣਾ ਹੈ।
ਡਾਕਟਰ ਸਾਹਿਬ, ਇੱਕ ਚੀਜ਼ ਵੇਖਣ ਨੂੰ ਸਾਹਮਣੇ ਆਉਂਦੀ ਹੈ ਕਿ ਕਿਸਾਨਾਂ ਦੇ ਵਿੱਚ ਖਾਦਾਂ ਦੀ ਵਰਤੋਂ ਨੂੰ ਲੈ ਕੇ ਬਹੁਤ ਮਤਭੇਦ ਨੇ, ਪਰ ਬਾਗਬਾਨੀ ਵਿਭਾਗ ਕਿੰਨੀ ਮਾਤਰਾ 'ਚ ਖਾਦਾਂ ਦੀ ਸਿਫਾਰਿਸ਼ ਕਰਦਾ?
ਦਰਅਸਲ ਸਭ ਤੋਂ ਪਹਿਲੀ ਗੱਲ ਹੈ ਕਿ ਆਪਾਂ ਦੇਸੀ ਖਾਦ ਭੁੱਲ ਗਏ ਹਾਂ।
ਜੀ।
ਉਹ 20 ਟਨ ਰੂੜੀ ਜਿਹੜੀ ਉਹ ਪਾਉਣੀ ਬਹੁਤ ਜ਼ਰੂਰੀ ਹੈ, ਔਰ ਉਹਦੇ ਨਾਲ ਜਿਹੜਾ ਯੂਰੀਆ ਹੈ ਉਹ 80 ਕਿਲੋ ਯੂਰੀਆ ਔਰ ਸੁਪਰ ਫਾਸਫੇਟ ਜਿਹੜੀ ਹੈ ਉਹਦੇ 3 ਬੈਗ ਜਾਂ 155 ਕਿਲੋ ਕਹਿੰਦੇ ਆ, 40 ਕਿਲੋ ਪੋਟਾਸ਼ ਜਿਹੜੀ ਉਹ ਪਾਉਣੀ ਜ਼ਰੂਰੀ ਹੈ।
ਜੀ।
ਆਮ ਤੌਰ 'ਤੇ ਕਿਸਾਨ DAP ਦੀ ਵਰਤੋਂ ਬਹੁਤ ਜ਼ਿਆਦਾ ਕਰਦੇ, 3-3 ਗੁਣਾ, 4-4 ਗੁਣਾ DAP ਪਾਇਆ ਜਾਂਦਾ ਹੈ। ਔਰ ਅਸੀਂ ਇਹ ਅੰਦਾਜ਼ਾ ਲਾਇਆ ਹੈ ਕਿ ਉਹ 45 ਤੋਂ 50 ਕਰੋੜ ਦਾ DAP ਸਿਰਫ ਆਲੂਆਂ ਦੇ ਵਿੱਚ ਹੀ ਵੱਧ ਪਾ ਕੇ ਨਾਲੇ ਤੇ ਆਪਣਾ ਮਾਇਕ ਨੁਕਸਾਨ ਹੁੰਦਾ ਹੈ, ਨਾਲੇ ਉਹ ਜ਼ਮੀਨ ਜਿੱਥੇ ਪਾਇਆ ਜਾਂਦਾ ਹੈ ਉੱਥੇ ਜਿਹੜੇ ਜੀਵ ਜੰਤੂ ਜ਼ਮੀਨ ਦੇ ਵਿੱਚ ਹੈ ਉਹ ਖਰਾਬ ਹੁੰਦੇ ਆ, ਔਰ ਨਾਲ ਦੀ ਨਾਲ ਛੋਟੇ ਤੱਤ ਜਿਹੜੇ ਆ ਜ਼ਿੰਕ ਵਗੈਰਾ, ਮੈਂਗਨੀਜ਼ ਵਗੈਰਾ, ਉਹ ਮਿੱਟੀ 'ਚ ਫਿਕਸ ਹੋ ਜਾਂਦੇ ਆ, ਉਹਦਾ ਫਾਇਦਾ ਕਿਸਾਨ ਨਹੀਂ ਲੈ ਸਕਦਾ।
ਜੀ। ਜੀ।
ਸੋ ਇਹ ਬਚਤ ਕਰਨੀ ਬਹੁਤ ਜ਼ਰੂਰੀ ਹੈ, ਖਰਚਾ ਘਟਾਉਣਾ ਜ਼ਰੂਰੀ ਹੈ।
ਕਹਿਣ ਦਾ ਭਾਵ ਇਹ ਹੈ ਕਿ ਖਾਦਾਂ ਦੀ ਮਾਤਰਾ ਬਾਗਬਾਨੀ ਵਿਭਾਗ ਦੇ ਮੁਤਾਬਕ ਜੋ ਦੱਸਿਆ ਜਾਂਦੇ ਆ ਉਸੇ ਹੀ ਮਾਤਰਾ ਵਿੱਚ ਪਾਉਣੀ ਚਾਹੀਦੀ ਹੈ। ਤੇ ਕਿਸਾਨ ਵੀਰੋ, ਨਾਲ ਹੀ ਇੱਥੇ ਇਹ ਗੱਲ ਵੀ ਸਪਸ਼ਟ ਹੁੰਦੀ ਹੈ ਕਿ ਕਈ ਵਾਰ ਅਸੀਂ DAP ਦੀ ਜਿਹੜੀ ਮਾਤਰਾ ਹੈਗੀ ਆ ਉਹ ਆਲੂ ਦੀ ਖੇਤੀ ਦੇ ਵਿੱਚ ਜ਼ਿਆਦਾ ਵਰਤੋਂ ਕਰ ਲੈਂਦੇ ਹਾਂ, ਜੋ ਕਿ ਕਣਕ ਦੀ ਖੇਤੀ ਦੇ ਵਿੱਚ ਸਾਨੂੰ ਲੋੜ ਨਹੀਂ ਪੈਂਦੀ, ਪਰ ਬਾਵਜੂਦ ਇਸ ਦੇ ਕਿਸਾਨ ਵੀਰ ਕਣਕ ਦੇ ਵਿੱਚ ਵੀ DAP ਦਾ ਇਸਤੇਮਾਲ ਕਰਦੇ ਨੇ। ਇਸ ਵਿਸ਼ੇ ਦੀ ਬਾਬਤ ਅਸੀਂ ਚਰਚਾ ਜਾਰੀ ਰੱਖਾਂਗੇ। ਫਿਲਹਾਲ ਰੁਕਦੇ ਹਾਂ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਤੋਂ ਬਾਅਦ ਜਲਦ ਵਾਪਸ ਆਵਾਂਗੇ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਆਲੂਆਂ ਦੀ ਅਗੇਤੀ ਬਿਜਾਈ ਦੇ ਲਈ। ਇਸ ਬਾਬਤ ਸਾਨੂੰ ਜਾਣਕਾਰੀ ਦੇਣ ਦੇ ਲਈ ਬਾਗਬਾਨੀ ਵਿਭਾਗ ਪੰਜਾਬ ਦੇ ਜੁਆਇੰਟ ਡਾਇਰੈਕਟਰ ਗੁਰਕਮਲ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਡਾਕਟਰ ਸਾਹਿਬ, ਕਿਸਾਨ ਵੀਰ ਜੋ ਆਲੂਆਂ ਦੀ ਖੇਤੀ ਕਰਦੇ ਨੇ ਜਾਂ ਇਸ ਫਸਲ ਦੀ ਬਿਜਾਈ ਕਰਦੇ ਨੇ, ਉਹਨਾਂ ਨੂੰ ਬਾਗਬਾਨੀ ਵਿਭਾਗ ਦੇ ਵੱਲੋਂ ਕੀ ਕੋਈ ਜਾਣਕਾਰੀ ਵਿਸ਼ੇਸ਼ ਤਰ੍ਹਾਂ ਦੀ ਮੁਹੱਈਆ ਕਰਵਾਈ ਜਾ ਰਹੀ ਹੈ?
ਹਾਂ ਜੀ, ਇਹਦੇ ਸੰਬੰਧ ਵਿੱਚ ਵੱਖ-ਵੱਖ ਜਗ੍ਹਾ 'ਤੇ ਆਲੂ ਦੇ ਬਿਜਾਈ ਦੇ ਖਿੱਤੇ 'ਚ ਸੈਮੀਨਾਰ ਲਾਏ ਜਾਂਦੇ ਆ। ਸਾਡੇ ਬਾਗਬਾਨੀ ਵਿਕਾਸ ਅਫਸਰ ਜਿਹੜੇ ਆ ਅਤੇ ਹੋਰ ਮਾਹਰ, ਉਹ ਇਹਨਾਂ ਸੈਮੀਨਾਰਾਂ ਰਾਹੀਂ ਸ਼ੁਰੂ ਤੋਂ ਹੀ ਸਾਰੀ ਖੇਤੀ ਬਾਰੇ, ਇਹਦੇ ਆਲੂ ਦੀ ਖੇਤੀ ਬਾਰੇ ਉਹ ਜਾਣਕਾਰੀ ਦਿੰਦੇ।
ਜੀ, ਕੁਆਲਿਟੀ ਜੇਕਰ ਵਧੀਆ ਬਣਾਉਣ ਦੀ ਗੱਲ ਕਰੀਏ ਤਾਂ ਕੀ ਤੁਹਾਡੇ ਵਿਭਾਗ ਦੇ ਵੱਲੋਂ ਇਸ ਸੰਬੰਧੀ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ?
ਚੰਗੀ ਕੁਆਲਿਟੀ ਬਣਾਉਣ ਵਾਸਤੇ ਜਿਹੜਾ ਸੁਧਰਿਆ ਬੀਜ ਆ, ਚੰਗਾ ਬੀਜ ਆ, ਵਾਇਰਸ ਫਰੀ, ਬਿਮਾਰੀ ਰਹਿਤ, ਉਹ ਬੜਾ ਜ਼ਰੂਰੀ ਆ, ਜਿਹਦੇ ਸੰਬੰਧ ਵਿੱਚ ਭਾਰਤ ਸਰਕਾਰ ਵੱਲੋਂ ਮਦਦ ਲੈ ਕੇ ਅਸੀਂ ਇੰਡੋ ਡੱਚ ਪ੍ਰੋਗਰਾਮ ਤਹਿਤ ਇੱਕ ਸੈਂਟਰ ਆਫ ਐਕਸੀਲੈਂਸ ਜਲੰਧਰ ਵਿਖੇ ਸਰਕਾਰੀ ਫਾਰਮ ਧੋਗੜੀ ਵਿਖੇ ਬਣਾ ਰਹੇ ਹਾਂ।
ਜੀ।
ਉਹਦੇ ਵਿੱਚ ਅਸੀਂ ਲੇਟੈਸਟ ਟੈਕਨੋਲੋਜੀ ਆ ਜਿਹੜੀ ਐਰੋਪੋਨਿਕਸ ਦੀ ਟੈਕਨੋਲੋਜੀ ਆ, ਯਾਨੀ ਕਿ ਬੀ ਆਲੂ ਦਾ ਅਸੀਂ ਮਿੱਟੀ ਵਿੱਚ ਨਹੀਂ ਪੈਦਾ ਕਰਨਾ, ਉਹਨੂੰ ਟਿਸ਼ੂ ਕਲਚਰ ਦੀ ਮਦਦ ਦੇ ਨਾਲ ਮੁੜ ਕੇ ਐਰੋਪੋਨਿਕਸ ਦੇ ਰਾਹੀਂ ਹਵਾ ਵਿੱਚ ਹੀ ਬੀਜ ਪੈਦਾ ਕਰਨਾ। ਉਹਦੇ ਨਾਲ 16 ਕਿਸਮ ਦੀਆਂ ਵਾਇਰਸ ਜਿਹੜੀਆਂ ਕਿ ਇਸ ਮੌਕੇ ਜਿਨ੍ਹਾਂ ਤੋਂ ਨਿਜਾਤ ਨਹੀਂ ਪਾਈ ਜਾ ਸਕਦੀ, ਉਹ ਉਹਦੇ ਰਹਿਤ ਜਿਹੜਾ ਬੀਜ ਤਿਆਰ ਕਰਨ ਜਾ ਰਹੇ ਹਾਂ।
ਜੀ ਜੀ।
ਉਹ 8 ਕਰੋੜ ਦੀ ਲਾਗਤ ਨਾਲ ਇਹ ਸੈਂਟਰ ਸਾਡਾ ਵਿਕਸਿਤ ਹੋ ਰਿਹਾ। ਉਹਦੇ ਵਿੱਚ ਨਾ ਸਿਰਫ ਕੁਆਲਿਟੀ ਦਾ ਬੀਜ ਪੈਦਾ ਕੀਤਾ ਜਾਏਗਾ, ਸਗੋਂ ਲੇਟੈਸਟ ਇਕਵਿਪਮੈਂਟਸ ਹਾਲੈਂਡ ਤੋਂ ਲਿਆ ਕੇ ਉਹ ਟੈਸਟ ਵੀ ਕੀਤੀਆਂ ਜਾਣਗੀਆਂ ਔਰ ਲੋਕਲ ਕਿਸਾਨਾਂ ਵਾਸਤੇ ਡਿਮੋਨਸਟ੍ਰੇਟ ਕੀਤਾ ਜਾਏਗਾ, ਉਹਨੂੰ ਉਹਦੇ ਵਿਖਾਵੇ ਕੀਤੇ ਜਾਣਗੇ ਔਰ ਕਿਸਾਨਾਂ ਨੂੰ ਉੱਥੇ ਟ੍ਰੇਨਿੰਗ ਦਿੱਤੀ ਜਾਏਗੀ।
ਜੀ ਡਾਕਟਰ ਸਾਹਿਬ।
ਇਹਦੇ ਨਾਲ ਹੀ ਅਸੀਂ ਇੱਕ ਛੋਟਾ ਕੋਲਡ ਸਟੋਰ ਵੀ ਉੱਥੇ ਲਾਵਾਂਗੇ ਤਾਂ ਕਿ ਜਿਹੜਾ ਪੋਸਟ ਹਾਰਵੈਸਟ ਮੈਨੇਜਮੈਂਟ ਦਾ ਪਾਰਟ ਹਾਰਵੈਸਟਿੰਗ ਤੋਂ ਬਾਅਦ, ਸੋ ਉਹਨੂੰ ਵੀ ਧਿਆਨ 'ਚ ਰੱਖਿਆ ਜਾ ਸਕੇ।
ਜੀ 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 ਡਾਕਟਰ ਸਾਹਿਬ, ਮੌਜੂਦਾ ਦੌਰ ਦੇ ਵਿੱਚ ਜੋ ਬਾਰਿਸ਼ ਹੋਈ ਹੈ, ਕੀ ਆਲੂ ਦੀ ਬਿਜਾਈ ਦੇ ਲਈ, ਆਲੂ ਦੀ ਖੇਤੀ ਦੇ ਲਈ ਇਹਦਾ ਕੋਈ ਫਾਇਦਾ ਹੋ ਸਕਦਾ?
ਇਸ ਦੇ ਨਾਲ ਜਿਹੜਾ ਤਾਪਮਾਨ ਆ ਔਰ ਨਮੀ ਹੈ ਉਹ ਪ੍ਰੋਪਰ ਹੋਈ ਹੈ, ਜਿਹਦੇ ਕਰਕੇ ਜਿਹੜੀ ਹੀਟ ਸੀ ਜ਼ਮੀਨ ਦੀ ਉਹ ਘਟ ਗਈ ਆ ਔਰ ਉਹਦੇ ਨਾਲ ਥੋੜ੍ਹਾ ਅਰਲੀਨੈਸ, ਮਤਲਬ ਐਸੇ ਮੌਕੇ ਬਿਜਾਈ ਵਾਸਤੇ ਬੜਾ ਢੁਕਵਾਂ ਸਮਾਂ ਆ ਗਿਆ ਹੈ ਔਰ ਇਹ ਵਰਤਿਆ ਜਾ ਸਕਦਾ।
ਜੀ। ਸਾਡੇ ਨਾਲ ਇੱਕ ਕਾਲਰ ਜੁੜੇ ਨੇ ਫਰੀਦਕੋਟ ਤੋਂ, ਦਲਰਾਜ ਸਿੰਘ। ਦਲਰਾਜ ਜੀ, ਕੀ ਸਵਾਲ ਹੈ ਤੁਹਾਡਾ?
ਮੈਂ ਜੀ ਇਹੀ ਪੁੱਛਣਾ ਚਾਹੁੰਦਾ ਸੀ, ਮੈਂ ਹੁਣੇ ਪ੍ਰੋਗਰਾਮ ਦੇਖਣਾ ਸ਼ੁਰੂ ਕੀਤਾ। ਅਸੀਂ ਕਈ ਸਾਲ ਹੋ ਗਏ ਜੀ ਉਦੋਂ ਆਲੂ ਅਸੀਂ ਵੀ ਬੀਜੇ ਸੀਗੇ ਅਤੇ ਪਰ ਜਦੋਂ ਅਸੀਂ ਬੀਜੇ ਉਦੋਂ ਉਹਦਾ ਸਾਨੂੰ ਕੋਈ ਭਾਅ ਨਹੀਂ ਮਿਲਿਆ, ਯਾਨੀ ਅਸੀਂ ਘਾਟੇ 'ਚ ਹੀ ਗਏ। ਜੇ ਇੱਦਾਂ ਹੀ ਅਗਰ ਕਿਸਾਨਾਂ ਨੂੰ ਜਿਹੜਾ ਹੈਗਾ ਸਾਨੂੰ ਸਹੀ ਭਾਅ ਨਹੀਂ ਮਿਲੂਗਾ ਜਾਂ ਸਾਨੂੰ ਮੰਡੀ ਦੇ ਵਿੱਚ ਦਿੱਕਤ ਆਏਗੀ ਤਾਂ ਫਿਰ ਅਸੀਂ ਬੀਜਾਂਗੇ ਕਿੱਥੋਂ ਜੀ? ਅਸੀਂ ਇੱਕ ਵਾਰੀ ਬੀਜੇ, ਉਦੋਂ ਬਾਅਦ ਨਾ ਤਾਂ ਸਾਨੂੰ ਉਹਦਾ ਪੂਰਾ ਰੇਟ ਮਿਲਿਆ ਜੀ, ਐਵੇਂ ਦੇ ਭਾਅ ਵਾਂਗੂ ਸਾਨੂੰ ਆਲੂ ਵੇਚਣੇ ਪਏ ਅਤੇ ਫਿਰ ਅਸੀਂ ਸੋਚਿਆ ਕਿ ਸਾਨੂੰ ਤਾਂ ਫਿਰ ਉਹੀ ਕਣਕ ਝੋਨਾ ਹੀ ਠੀਕ ਹੈ ਜੀ, ਫਿਰ ਅਸੀਂ ਆਲੂ ਕਿਉਂ ਬੀਜੀਏ। ਇਸ ਕਰਕੇ ਮੈਂ ਜਾਣਨਾ ਚਾਹੁੰਦਾ ਵੀ ਇੱਦਾਂ ਦੀਆਂ ਸਮੱਸਿਆਵਾਂ ਕਿਉਂ ਆਉਂਦੀਆਂ।
ਡਾਕਟਰ ਸਾਹਿਬ, MSP ਨੂੰ ਲੈ ਕੇ ਕਿਸਾਨਾਂ ਦੇ ਵਿੱਚ ਬਹੁਤ ਵੱਡੀ ਨਿਰਾਸ਼ਾ।
ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਅਗੇਤੇ ਆਲੂ ਦੀ ਬਿਜਾਈ ਹੈ ਉਹ ਸਾਰੇ ਪੰਜਾਬ ਵਿੱਚ ਸੰਭਵ ਨਹੀਂ ਹੈ, ਉਹ ਫਰੀਦਕੋਟ 'ਚ ਸੰਭਵ ਨਹੀਂ ਹੈ। ਜ਼ਿਆਦਾਤਰ ਹੁਸ਼ਿਆਰਪੁਰ ਦਾ ਏਰੀਆ ਜਿੱਥੇ ਪਹਿਲਾਂ ਹੀ ਤਾਪਮਾਨ ਥੋੜ੍ਹਾ ਨੀਵਾਂ ਆ ਜਾਂਦਾ ਹੈ, ਹਵਾ 'ਚ ਨਮੀ ਹੁੰਦੀ, ਉੱਥੇ ਬਿਜਾਈ ਕੀਤੀ ਜਾ ਸਕਦੀ ਹੈ। ਜਨਰਲ ਆਮ ਆਲੂ ਜਿਹੜਾ ਬਾਅਦ ਦੇ ਵਿੱਚ ਬਿਜਾਈ ਕਰਦੇ ਹਾਂ, ਉਹਦੇ ਸੰਬੰਧੀ ਅਸੀਂ ਇੱਕ ਚਾਹ ਰਹੇ ਹਾਂ ਕਿ ਇੱਕ ਮਾਰਕੀਟ ਇੰਟੈਲੀਜੈਂਸ ਵਿੰਗ ਕ੍ਰੀਏਟ ਕੀਤਾ ਜਾਵੇ, ਸਰਕਾਰ ਦੇ ਵਿਚਾਰ ਅਧੀਨ ਹੈ, ਤਾਂ ਕਿ ਤੁਹਾਨੂੰ ਅਗਵਾਊਂ ਦੱਸ ਸਕੇ ਕਿ ਕਿਸ ਕਿਸਮ ਦੇ ਆਲੂ ਦੀ ਕਿਸ ਮੌਕੇ ਕਿੱਥੇ ਮੰਗ ਆ ਔਰ ਐਡਵਾਂਸ ਪਲੈਨਿੰਗ ਉਹਦੇ ਮੁਤਾਬਕ ਕੀਤੀ ਜਾ ਸਕੇ ਔਰ ਗਰੰਟੀ ਨਾਲ ਉਹ ਰੇਟ ਦਵਾਇਆ ਜਾ ਸਕੇ।
ਜੀ ਡਾਕਟਰ ਸਾਹਿਬ, ਇਸ ਤਮਾਮ ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਕਿਸਾਨ ਵੀਰੋ, ਆਲੂ ਦੀ ਖੇਤੀ ਤੁਹਾਡੇ ਲਈ ਕਾਫੀ ਲਾਹੇਵੰਦ ਸਾਬਤ ਹੋ ਸਕਦੀ ਹੈ। ਅਗੇਤੀ ਖੇਤੀ ਦੇ ਵਿੱਚ ਵੀ ਕਾਫੀ ਮੁਨਾਫਾ ਹੈ। ਵੱਡੀ ਗੱਲ ਇਹ ਹੈ ਕਿ ਅਸੀਂ ਦੋ ਫਸਲਾਂ ਲੈ ਸਕਦੇ ਹਾਂ ਇੱਕੋ ਹੀ ਸੀਜ਼ਨ ਦੇ ਵਿੱਚ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਚਰਚਾ ਪਸੰਦ ਆਈ ਹੋਵੇਗੀ।